ਲਓ ਜੀ, ਗੋਲ ਪੇਟੀ ਦੀ ਫਿਟਿੰਗ ਫਾਰਮ ਟਰੈਕ ਦੀ ਸ਼ੁਰੂ ਕਰਤੀ, ਲਾਤੀ ਨਾਲੇ ਫਾਈਬਰ ਛਤਰੀ ਤੇ ਨਾਲ ਕਰਤੀ ਫਿਟਿੰਗ। ਇਹ ਲਾਉਣੇ ਤਿੰਨੇ ਸੁਪਰ ਬੇਸ। ਅੱਜ ਕੱਲ੍ਹ ਸੁਪਰ ਬੇਸ ਦਾ ਟ੍ਰੈਂਡ ਸਿੱਧੂ ਮੂਸੇ ਵਾਲਿਆਂ ਵਾਂਗੂ ਹੋਇਆ ਪਿਆ। ਜਾਇਜ਼ ਤਾਂ ਨਹੀਂ ਕਹਤਾ ਬਾਈ ਮੈਂ, ਹੈ ਨਹੀਂ ਸਹੀ ਆ, ਬਹੁਤ ਜ਼ਿਆਦਾ ਕਰੇਜ਼ ਆ। 16 12 ਇੰਚ ਤਿੰਨ ਸੁਪਰ ਬੇਸ ਵਾਲੀ। ਆਹ ਸਾਡਾ ਬੰਦਾ ਝੋਟਾ ਛਤਰੀਆਂ ਫਿੱਟ ਕਰਦਾ, ਛਤਰੀ ਫਿੱਟ ਕਰ ਵੀ ਦਿੱਤੀ ਅੱਧੇ ਘੰਟੇ 'ਚ। ਇਹ ਲਾਈਟਾਂ ਲਾਉਣੀਆਂ ਬਾਈ, ਲਾਈਟਾਂ ਲਾਉਣਾ, ਬੈਰਿੰਗ ਬਰੂੰਗ ਆਪਾਂ ਕਰਨੀ ਇਹਦੀ। ਮੂਹਰੇ ਨਿਓਨ ਉਹ ਦੂਜੀ ਬਾਰ ਲਾਈਟ ਲਾਉਣੀ ਆ, ਲਾਉਣੀ ਥੋੜ੍ਹੀ ਤਰੀਕੇ ਨਾਲ ਆ। ਫਾਰਮ ਟਰੈਕ 60 ਕਹਿੰਦੇ, ਫਾਰਮ ਟਰੈਕ 60। ਲਓ ਜੀ, ਇਹਦੇ ਉੱਪਰ ਚਾਰ ਲੱਗਣੇ ਆ ਓਵਲ ਤੇ ਚਾਰ ਸਪੀਕਰ ਆਪਣੇ ਵਾਲੇ 6 ਇੰਚੀ। ਪੇਟੀ ਸਾਡੇ ਹਿਸਾਬ ਨਾਲ ਸਹੀ ਆ ਕਿ ਜੇ ਛੋਟੀ ਕਰਾਉਣੀ ਤੇ ਛੋਟੀ ਵੀ ਹੋ ਜਾਂਦੀ ਪੇਟੀ। ਇਹ ਦੋ ਬੇਸ ਵਾਲੀ ਜਿਵੇਂ ਇਦੋਂ ਛੋਟੀ ਪੇਟੀ ਆਪਦੀ ਮਰਜ਼ੀ ਨਾਲ ਹੋ ਜਾਂਦੀ ਆ। ਹੁਣ ਜਿਹੜੇ ਬੰਦਿਆਂ ਨੇ ਪਹਿਲਾਂ ਹੌਲੈਂਡ ਤੇ ਇੱਕ ਤਿਆਰ ਕਰਾਇਆ, ਉਹਨਾਂ ਨੇ ਵਿੱਚ ਹੀ ਸਪੀਕਰ ਕਰਾਏ ਆ, ਵਿੱਚ ਸਪੀਕਰ ਵੀ ਹੋ ਜਾਂਦੇ ਆ ਜੇ ਪੇਟੀ ਦੇ ਵਿੱਚ ਹੀ ਸਪੀਕਰ ਕਰਨੇ ਆ। ਉਹਦੇ 'ਚ ਆਵਾਜ਼ ਦਾ ਕੋਈ ਫਰਕ ਨਹੀਂ ਪੈਂਦਾ, ਬਸ ਲੁੱਕ ਹੁੰਦੀ, ਲੁੱਕ ਹਰੇਕ ਦਾ ਆਪਦਾ ਆਪਦਾ ਮਾਈਂਡ ਹੁੰਦਾ ਵੀ ਆਪਦੇ ਹਿਸਾਬ ਨਾਲ ਬਣਾ ਸਕਦਾ। ਆਹ ਦੇਖ ਲਓ ਬੰਦੇ ਆਪਣੇ ਕਹਿੰਦੇ ਹੁੰਦੇ ਕਈ ਵੀ ਛੋਟੀ ਪੇਟੀ ਚਾਹੀਦੀ ਆ। ਆਹ ਇਹ ਛੋਟੀ ਪੇਟੀ ਆ, ਫਰੰਟ ਤੇ ਚਾਰ ਵੂਫਰ, ਨੋਰਮਲ ਹੁੱਡ ਆ ਜਮਾ, ਤੇ ਫਿਰ ਵੀ ਆਪਾਂ ਨੂੰ ਆਹ ਦੇਖੋ ਡੈਕ ਲਾ ਕੇ ਤੇ ਪੂਰਾ ਵਧੀਆ ਦਿਸਦਾ ਵਾ। ਕਈ ਭਰਾ ਪੁੱਛਦੇ ਹੁੰਦੇ ਵੀਰੇ ਵੀ ਫਰੰਟ ਤੇ ਚਾਰ ਵੂਫਰ ਲਾਈਏ ਤੇ ਕਿਵੇਂ ਲਊਗਾ। ਬਸ ਫਰੰਟ ਤੇ ਚਾਰ ਵੂਫਰ ਐਂ ਲਾ ਕੇ ਹਾਲ ਤਾਂ ਬਸ 2 ਇੰਚ ਦਾ ਫਰਕ ਤਾਂ ਉਹ ਪੈ ਜਾਂਦਾ ਹੁੰਦਾ, ਇਦੂੰ ਜ਼ਿਆਦਾ ਨਹੀਂ ਪੈਂਦਾ ਜੇ ਓਵਲ ਲਾਉਣੇ ਆ। ਇਹਦੇ ਹੁਣ ਓਵਲ ਸੀਲਿੰਗ ਚ ਲਾਏ ਹੋਏ ਆ, ਇਹ ਸਾਈਡ ਤੇ ਸਪੀਕਰ ਲੱਗ ਗਏ। ਜੇ ਸਾਈਡ ਤੇ ਸਪੀਕਰ ਨਹੀਂ ਲਾਉਣੇ ਫਿਰ ਵੀ ਤੁਹਾਡਾ ਸਰ ਜਿਵੇਂ ਤੁਸੀਂ ਕਹੋ ਉਵੇਂ ਵੀ ਹੋ ਜਾਂਦਾ। ਯਾਰ ਨੋਰਮਲ ਹੁੱਡ ਆ ਜਮਾ, ਪੂਰਾ ਵਧੀਆ ਦਿਸਦਾ, ਨਾਲੇ ਛੋਟਾ ਟਰੈਕਟਰ ਆ ਇਹ ਵੱਡਿਆਂ ਦਾ, ਕਿਉਂਕਿ ਹੌਲੈਂਡ ਦਾ ਹੁੱਡ ਹੋਰਾਂ ਜਿਵੇਂ ਟਰੈਕਟਰਾਂ ਨਾਲ, ਜਿਵੇਂ ਫਾਰਮ ਟਰੈਕ ਦਾ ਵਾ, ਇਹਦੇ ਤੇ ਹੌਲੈਂਡ ਦੇ ਹੁੱਡ 'ਚ ਫਰਕ ਹੁੰਦਾ। ਹੁੱਡ ਹੌਲੈਂਡ ਦਾ ਥੋੜ੍ਹਾ ਖੁੱਲ੍ਹਾ ਡੁੱਲ੍ਹਾ ਜ਼ਿਆਦਾ ਹੁੰਦਾ, ਉਹ 'ਚ ਫਿਰ ਐਂ ਆ ਵੀ ਰੀਝਾਂ ਲੱਗ ਜਾਂਦੀਆਂ, ਜਾਂ ਮਰਜ਼ੀ ਜਿਹੜਾ ਮਰਜ਼ੀ ਲਾਈ ਚੱਲ, ਕੋਈ ਬਾਹਲਾ ਡਿੱਕਾ ਨਹੀਂ ਆਉਂਦਾ ਹੌਲੈਂਡ ਤੇ। ਪੂਰਾ ਵਧੀਆ ਦੀਂਹਦਾ ਥੱਲੋਂ ਆ ਦੇਖੋ ਵੀ ਆਹ ਬੈਕ ਸਾਈਡ ਦੀ ਇੰਨੀ ਕੁ ਹੋ ਜਾਂਦੀ ਹੈ। ਇਹ ਮੈਸੀ ਦੀ ਇਹਨਾਂ ਨੇ ਛੋਟਾ ਜਮਾ 35 ਤੇ ਰੀਨਲ ਹੁੱਡ ਆ ਜਮਾ ਲੈ। ਕਿਉਂਕਿ ਫਰੰਟ ਤੇ ਚਾਰ ਵੂਫਰ ਵੀ ਲਾ ਲਈਏ ਆਪਾਂ ਨੂੰ ਕੋਈ ਐਡਾ ਡਿੱਕਾ ਨਹੀਂ ਹੁੰਦਾ। ਐ ਫਰੰਟ ਤੇ ਚਾਰ ਵੂਫਰਾਂ ਨਾਲ ਆਵਾਜ਼ ਥੋੜ੍ਹੀ ਹੋਰ ਖੁੱਲ੍ਹ ਕੇ ਆਉਣ ਲੱਗ ਜਾਂਦੀ ਆ। ਕਈ ਭਰਾਵਾਂ ਦੇ ਮੈਸੇਜ ਬਹੁਤ ਜ਼ਿਆਦਾ ਆਉਂਦੇ ਆ ਵੀਰੇ ਵੀ ਚਾਰ ਵੂਫਰ ਜੇ ਫਰੰਟ ਤੇ ਲਾਈਏ ਤੇ ਉਹਦਾ ਕੀ ਸੀਨ ਆ ਹਨਾ, ਜੇ ਦੋ ਥੱਲੇ ਲਾ ਦਈਏ। ਵੈਸੇ ਤਾਂ ਆਵਾਜ਼ ਦਾ ਫਰਕ ਪੈਂਦਾ ਵੀ ਆ ਤੇ ਫਰੰਟ ਤੇ ਐਂ ਥੋੜ੍ਹੀ ਜ਼ਿਆਦਾ ਸੱਟ ਬਣ ਜਾਂਦੀ ਆ, ਥੋੜ੍ਹੀ ਜ਼ਿਆਦਾ ਰੂਹ ਖੁਸ਼ ਹੋ ਜਾਂਦੀ ਆ। ਕਰ ਲਓ ਚੈੱਕ ਮੇਰਾ ਭਰਾ ਕਿਵੇਂ ਲੱਗੀ।